ਭਾਈ ਸਾਹਿਬ, ਕਿਵੇਂ ਦੇਖਦੇ ਹੋ? ਅੱਜ ਵੀ ਇੱਕ ਦੁੱਖ ਦਰਦ ਹੈ ਹਰ ਇੱਕ ਦੇ। ਮੈਂ ਦੇਖ ਰਿਹਾ ਸਵੇਰ ਦਾ ਸੋਸ਼ਲ ਮੀਡੀਆ ਭਰਿਆ ਹੋਇਆ, ਵੀਡੀਓਜ਼ ਹਜ਼ਾਰਾਂ ਸੈਂਕੜੇ ਸ਼ੇਅਰ ਹੋ ਰਹੀਆਂ, ਫੋਟੋਆਂ ਸ਼ੇਅਰ ਹੋ ਰਹੀਆਂ, ਲੋਕੀ ਆਪੋ ਆਪਣੀ ਮੈਮਰੀਜ਼ ਜਿਹੜੀਆਂ ਕੱਢ ਕੇ ਦੀਪ ਨਾਲ ਲਿਆ ਰਹੇ ਆ। ਸੋ ਉਹਦੇ ਬਾਰੇ ਗੱਲਬਾਤ ਚੱਲ ਰਹੀ, ਉਹਦੇ ਡਾਇਲ, ਉਹ ਸਾਰਾ ਕੁਝ ਦੁਬਾਰਾ ਇੱਕ ਵਾਰੀ ਆਪਾਂ ਕਹੀਏ ਵੀ ਰਿਵਰਸ ਹੋ ਗਿਆ, ਉਹ ਸਾਰਾ ਕੁਝ ਦੁਬਾਰਾ ਉੱਥੇ ਹੀ ਆ ਕੇ ਖੜਾ ਹੋ ਗਿਆ ਜਿਸ ਦਿਨ ਦੀਪ ਸਿੰਘ sidhu ਸਾਡੇ 'ਚ ਵਿਚਰ ਰਿਹਾ ਸੀ। ਕਿਵੇਂ ਦੇਖਦੇ ਹੋ?
ਤੇ ਉਹ ਚੀਜ਼ ਪ੍ਰੂਵ ਹੋ ਗਈ ਅੱਜ ਕਿ ਜਿਹੜੀਆਂ ਗੱਲਾਂ ਦੀਪ ਕਹਿ ਰਿਹਾ ਸੀ ਕਿਸਾਨੀ ਮੋਰਚੇ ਦੌਰਾਨ ਵੀ, ਵੀ ਇਹ ਨਸਲਾਂ ਫਸਲਾਂ ਦੀ ਨਹੀਂ ਨਸਲਾਂ ਦੀ ਗੱਲ ਆ।
ਹਾਂ, ਹੂੰ, ਬਿਲਕੁਲ,
ਹੁਣ ਉਹ ਲੋਕ ਰਿਪੀਟ ਕਰਨ ਲੱਗ ਗਏ ਵਰਡਿੰਗ, ਪਰ ਜਿਹੜਾ ਉਹ ਦੀਪ ਕਹਿੰਦਾ, ਦੀਪ ਹੀ ਕਹਿ ਰਿਹਾ ਸੀ।
ਹੂੰ
ਉਹ ਆਪਾਂ ਕਿਸੇ ਦੀ ਕਾਪੀ ਕਰਕੇ ਨਾ ਡਾਇਲੌਗ ਵਰਤੀਏ, ਸਪੀਚ ਕਰੀਏ, ਵਰਡਸ ਵਰਤੀਏ, ਉਹ ਖਾਲੀ ਵਰਡਸ ਹੀ ਹੁੰਦੇ ਆ, ਪਰ ਜਿਹੜਾ ਬੰਦਾ ਦਿਲੋਂ ਗੱਲ ਕਰ ਰਿਹਾ ਉਹਦੀ ਉਹਦੀ ਗੱਲ ਹੋਰ ਸੀ।
ਹੂੰ, ਹਾਂ ਜੀ। ਇਹ ਉਹਦੀ ਘੜਤ ਸੀ, ਉਹ ਉਹਨੇ ਘੜੀਆਂ ਇਹ ਚੀਜ਼ਾਂ ਗੱਲਾਂ, ਹੈਨਾ?
ਹਾਂਜੀ ਹਾਂਜੀ ਹਾਂਜੀ
ਉਹ ਤੋਂ ਪਹਿਲਾਂ ਵੀ ਨਹੀਂ ਕਿਸੇ ਨੇ ਕੀਤੀਆਂ, ਉਸ ਤੋਂ ਬਾਅਦ ਦੀ ਉਹ ਕਾਪੀ ਤੁਸੀਂ ਸਮਝ ਲਓ ਵੀ ਕਰ ਰਹੇ ਲੋਕ, ਪਰ ਉਹਦੇ ਵੱਲੋਂ ਇਹ ਬਣਾਈਆਂ ਗਈਆਂ ਚੀਜ਼ਾਂ, ਇਹ ਦਿੱਤੀਆਂ ਗਈਆਂ ਲਾਈਨਾਂ ਜਿਹੜੀਆਂ ਅੱਜ ਵੀ ਚੱਲ ਰਹੀਆਂ ਨੇ।
ਯਾ ਬਿਲਕੁਲ। ਮੈਂ ਕਹੂੰਗਾ ਉਹ ਸਾਡਾ ਹੀਰਾ ਸੀਗਾ, ਅਸੀਂ ਗਵਾ ਬੈਠੇ ਹਾਂ।
ਹੂੰ
ਹੁਣ ਅਸੀਂ ਉਹ ਦੇਖਦੇ ਹਾਂ ਜਦੋਂ ਉਹਦੀਆਂ ਵੀਡੀਓ ਆਉਂਦੀਆਂ ਵੀ ਵਾਕਈ ਬੰਦਾ ਗਲਤ ਨਹੀਂ ਸੀ, ਉਹ ਸਹੀ ਸੀ, ਜਿਹੜੇ ਉਹਨੂੰ ਕਹਿ ਰਹੇ ਸੀ ਉਹ ਗਲਤ ਸੀ। ਉਹ ਅੱਜ ਵੀ ਬੰਦੇ ਬੋਲ ਰਹੇ ਆ, ਪਰ ਹੁਣ ਉਹਦੀ ਉਹਦੀ ਸਪੀਚਾਂ ਸੁਣ ਕੇ ਬੋਲ ਰਹੇ ਆ, ਪਰ ਉਹ ਦਿਲੋਂ ਬੋਲਦਾ ਸੀਗਾ।
ਹੂੰ ਹੂੰ
ਜੇ ਉਹ ਕੁਛ ਸਾਲ ਹੋਰ ਰਹਿ ਜਾਂਦਾ ਸ਼ਾਇਦ ਆਪਣੇ ਕੁਛ ਪ੍ਰੋਗਰੈਸ ਹੋ ਜਾਂਦੀ ਕਈ ਚੀਜ਼ਾਂ 'ਚ।
ਜੀ,
ਉਹੀ ਸਾਨੂੰ ਦਿੱਲੀ ਤੱਕ ਲੈ ਗਿਆ, ਮੋਰਚੇ ਨੂੰ ਲੈ ਗਿਆ, ਨਹੀਂ ਤਾਂ ਇਹਨਾਂ ਨੇ ਪਹਿਲਾਂ ਵੀ ਨਹੀਂ ਸੀ ਜਾਣਾ, ਪਰ ਹੁਣ ਵੀ ਨਹੀਂ ਜਾ ਪਾ ਰਹੇ।
ਹੂੰ ਹੂੰ। ਦੀਪ ਸਿੰਘ sidhu ਹੋਰੀ ਕਿਤੇ ਗੁਰਜੰਟ ਸਿੰਘ ਬੁੱਧ ਸਿੰਘ ਵਾਲੇ ਦੇ ਹੱਥਾਂ 'ਚ ਖੇਡੇ ਹੋਏ ਨੇ।
ਬਿਲਕੁਲ।
ਸੋ ਉਹਨਾਂ ਦੀ ਇੱਕ ਚਾਹ ਉਹਨਾਂ ਨੇ ਇਹ ਵੀ ਦੱਸੀ ਸੀ ਵੀ ਮੈਂ ਜੇ ਹੋ ਸਕਿਆ ਤਾਂ ਮੈਂ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਦੇ ਉੱਤੇ ਫਿਲਮ ਬਣਾਉਣੀ ਚਾਹੁੰਦਾ ਆਉਂਦੇ ਸਮੇਂ ਦੇ ਵਿੱਚ।
ਹੂੰ।
Punjab ਦੀ ਧਰਤੀ ਦੇ ਉੱਤੇ ਅੱਜ ਤੋਂ ਚਾਰ ਸਾਲ ਪਹਿਲਾਂ ਇੱਕ ਦੀਪ ਜਿਹੜਾ ਜਗਿਆ, ਜਿਹਨੇ ਪੂਰੇ punjab ਨੂੰ ਰੁਸ਼ਨਾ ਦਿੱਤਾ, ਈਵਨ ਆਪਾਂ ਕਹੀਏ ਕਿ ਦੁਨੀਆ ਨੂੰ ਰੁਸ਼ਨਾ ਦਿੱਤਾ। ਜਦੋਂ ਹਰ ਘਰ ਦੇ ਵਿੱਚ ਦੀਪ ਦੀਪ ਹੋਣ ਲੱਗ ਪਈ, ਦੀਪ ਸਿੰਘ sidhu ਦੀ ਗੱਲ ਕਰ ਰਹੇ ਹਾਂ। ਸੋ ਅੱਜ ਜਦੋਂ ਅਸੀਂ ਇਹ ਗੱਲ ਕਰ ਰਹੇ ਹਾਂ, ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ punjab ਦੇ ਵਿੱਚ ਤੇ ਵਿਦੇਸ਼ਾਂ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਕਮੇਟੀਆਂ ਸੰਸਥਾਵਾਂ ਵੱਲੋਂ। ਸੋ ਅੱਜ ਵੀ ਦੇਖੀਏ ਤਾਂ ਦੀਪ ਸਿੰਘ sidhu ਨੂੰ ਸੋਸ਼ਲ ਮੀਡੀਆ ਤੇ ਉਸੇ ਤਰੀਕੇ ਦੇ ਨਾਲ ਯਾਦ ਕੀਤਾ ਜਾ ਰਿਹਾ, ਉਸੇ ਤਰੀਕੇ ਦੇ ਨਾਲ ਵੀਡੀਓਜ਼ ਆ ਰਹੀਆਂ ਨੇ ਜਿਵੇਂ ਕਿ ਅੱਜ ਤੋਂ ਤਿੰਨ ਸਾਲ ਪਹਿਲਾਂ ਸੀ। ਸੋ ਪਤਾ ਨਹੀਂ ਲੱਗਿਆ ਵੀ ਤਿੰਨ ਸਾਲ ਅੱਜ ਦੀਪ ਨੂੰ ਸਾਡੇ ਕੋਲੋਂ ਗਿਆ ਨੂੰ ਹੋ ਗਏ ਆ। ਸੋ ਉਹਨੇ ਜਿਹੜੀ ਚਿਣਕ punjab ਦੇ ਨੌਜਵਾਨਾਂ ਦੇ ਵਿੱਚ ਲਾ ਦਿੱਤੀ, ਸੋ ਬੜੇ ਲੰਬੇ ਸਮੇਂ ਬਾਅਦ ਕਿਹਾ ਜਾਂਦਾ ਵੀ ਇਹੋ ਜਿਹਾ ਕੋਈ ਯੋਧਾ ਸੂਰਮਾ ਜਿਹੜਾ ਹੈ punjab ਦੀ ਧਰਤੀ ਦੇ ਉੱਤੇ ਆਇਆ। ਮਤਲਬ ਉਹ ਇਸ ਤਰੀਕੇ ਦਾ ਸ਼ਖਸ ਸੀ, ਆਪਾਂ ਇਹ ਕਹੀਏ ਵੀ ਜੇ ਉਹਦਾ ਇੰਟੈਲੈਕਚੁਅਲ ਲੈਵਲ ਦੇਖੀਏ, ਉਹਦੀ ਗੱਲਬਾਤ ਕਰਨ ਦਾ, ਉਹਦਾ ਔਰਾ ਕਿਸ ਤਰ੍ਹਾਂ ਦਾ ਸੀ, ਜਾਂ ਫਿਰ ਗੱਲ ਨੂੰ ਸਮਝਾਉਣ ਦਾ ਤਰੀਕਾ, ਜਾਂ ਫਿਰ ਜੋਸ਼ ਕਿਵੇਂ ਭਰਨਾ ਹੈ, ਕਿਸਾਨੀ ਮੋਰਚੇ ਦੇ ਵਿੱਚ ਜਿਹੜਾ ਆਪਾਂ ਕਹੀਏ ਵੀ ਇਤਿਹਾਸ ਬਣ ਗਿਆ, ਜਿਹੜਾ ਪਿਛਲਾ ਤਿੰਨ ਚਾਰ ਸਾਲ ਪਹਿਲਾਂ ਕਿਸਾਨੀ ਮੋਰਚਾ ਹੈਗਾ ਉਹ ਲਿਖਿਆ ਗਿਆ, ਵਿਕੀਪੀਡੀਆ ਦੇ ਉੱਤੇ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ ਸੋ ਵੀ ਕਿੱਡਾ ਵੱਡਾ ਉਹ ਮੋਰਚਾ ਸੀ। ਵੱਡੇ ਵੱਡੇ ਹਾਲੀਵੁੱਡ ਬਾਲੀਵੁੱਡ ਦੇ ਸਿੰਗਰ ਜਿਹੜੇ ਗਾਇਕ ਨੇ, ਕਲਾਕਾਰ ਨੇ, ਉਹਨਾਂ ਵੱਲੋਂ ਸ਼ੇਅਰ ਕੀਤਾ ਗਿਆ। ਦੁਨੀਆ ਭਰ ਦੇ ਲੋਕ ਉਸ ਮੋਰਚੇ ਬਾਰੇ ਜਾਣਦੇ ਆ ਤੇ ਉਹਦੇ ਵਿੱਚ ਬੜਾ ਵੱਡਾ ਯੋਗਦਾਨ ਜਿਹੜਾ ਦੀਪ ਸਿੰਘ sidhu ਦਾ ਸੀ। ਇਹੀ ਨਹੀਂ, ਇੱਕ ਜਿਹੜੀ ਚਿਣਕ ਹੁੰਦੀ ਹੈ punjab ਦੇ ਵਿੱਚ, punjab ਦੇ ਨੌਜਵਾਨਾਂ ਦੇ ਵਿੱਚ ਜਿਹੜੀ ਉਹਨੇ ਲਾ ਦਿੱਤੀ ਤੇ ਉਹਦੀ ਚਰਚਾ ਜਿਹੜੀ ਹੈ ਉਹ ਸ਼ਾਇਦ ਰਹਿੰਦੀ ਦੁਨੀਆ ਤੱਕ ਰਹੇਗੀ ਤੇ ਲੋਕ ਦੀਪ ਸਿੰਘ sidhu ਨੂੰ ਇਸੇ ਤਰੀਕੇ ਦੇ ਨਾਲ ਮਿਸ ਵੀ ਕਰਦੇ ਰਹਿਣਗੇ, ਯਾਦ ਵੀ ਕਰਦੇ ਰਹਿਣਗੇ ਤੇ ਹਰ ਸਾਲ ਬਰਸੀ ਵੀ ਮਨਾਈ ਜਾਂਦੀ ਰਿਹਾ ਕਰੇਗੀ ਜਿਵੇਂ ਅੱਜ ਮਨਾਈ ਜਾ ਰਹੀ ਹੈ। ਸੋ ਆਪਾਂ ਕੁਝ ਗੱਲਾਂ ਬਾਤਾਂ ਜਿਹੜੀਆਂ ਹੈਗੀਆਂ ਦੀਪ ਸਿੰਘ sidhu ਨੂੰ ਸ਼ਰਧਾਂਜਲੀ ਦੇ ਰੂਪ ਦੇ ਵਿੱਚ ਕਰਾਂਗੇ ਇਸ ਪ੍ਰੋਗਰਾਮ ਦੇ ਵਿੱਚ। ਸਾਡੇ ਨਾਲ ਜੁੜ ਚੁੱਕੇ ਨੇ ਭਾਈ ਕੁਲਦੀਪ ਸਿੰਘ ਜੀ ਦਿਓਲ, ਪ੍ਰੈਜ਼ੀਡੈਂਟ ਗੁਰੂ ਨਾਨਕ ਗੁਰਦੁਆਰਾ ਸਮੈਥਿਕ ਬਰਮਿੰਘਮ ਇੰਗਲੈਂਡ। ਸੋ ਇਸ ਗੁਰਦੁਆਰਾ ਸਾਹਿਬ ਦੇ ਵੀ ਮੈਂ ਦੱਸ ਦਵਾਂ ਕਿ ਬਹੁਤ ਇਤਿਹਾਸ ਹੈਗਾ। ਬਾਹਠ ਸਾਲ ਇਸ ਗੁਰਦੁਆਰੇ ਨੂੰ ਇਸ ਧਰਤੀ ਦੇ ਉੱਤੇ ਬਣਿਆ ਨੂੰ ਹੋ ਗਏ ਆ ਤੇ ਸ਼ਹੀਦੀ ਗੈਲਰੀ ਦੇ ਵਿੱਚ ਭਾਈ ਦੀਪ ਸਿੰਘ sidhu ਹੋਰਾਂ ਦੀ ਤਸਵੀਰ ਵੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਲੱਗੀ ਹੋਈ ਹੈ। ਸੋ ਕਮੇਟੀ ਵੱਲੋਂ ਇਹ ਸਾਰਾ ਕੁਝ ਕੀਤਾ ਗਿਆ ਜਿਹਨਾਂ ਜਿਹਦੇ ਵਿੱਚ ਭਾਈ ਸਾਹਿਬ ਦਾ ਵੀ ਬੜਾ ਵੱਡਾ ਯੋਗਦਾਨ ਹੈ। ਸੋ ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਕਿਵੇਂ ਦੇਖਦੇ ਹੋ ਅੱਜ ਵੀ ਇੱਕ ਦੁੱਖ ਦਰਦ ਹੈ ਹਰ ਇੱਕ ਦੇ? ਮੈਂ ਦੇਖ ਰਿਹਾ ਸਵੇਰ ਦਾ ਸੋਸ਼ਲ ਮੀਡੀਆ ਭਰਿਆ ਹੋਇਆ, ਵੀਡੀਓਜ਼ ਹਜ਼ਾਰਾਂ ਸੈਂਕੜੇ ਸ਼ੇਅਰ ਹੋ ਰਹੀਆਂ, ਫੋਟੋਆਂ ਸ਼ੇਅਰ ਹੋ ਰਹੀਆਂ, ਲੋਕੀ ਆਪੋ ਆਪਣੀ ਮੈਮਰੀਜ਼ ਜਿਹੜੀਆਂ ਕੱਢ ਕੇ ਦੀਪ ਨਾਲ ਲਿਆ ਰਹੇ ਆ। ਸੋ ਉਹਦੇ ਬਾਰੇ ਗੱਲਬਾਤ ਚੱਲ ਰਹੀ, ਉਹਦੇ ਡਾਇਲ, ਉਹ ਸਾਰਾ ਕੁਝ ਦੁਬਾਰਾ ਇੱਕ ਵਾਰੀ ਆਪਾਂ ਕਹੀਏ ਵੀ ਰਿਵਰਸ ਹੋ ਗਿਆ, ਉਹ ਸਾਰਾ ਕੁਝ ਦੁਬਾਰਾ ਉੱਥੇ ਹੀ ਆ ਕੇ ਖੜਾ ਹੋ ਗਿਆ ਜਿਸ ਦਿਨ ਦੀਪ ਸਿੰਘ sidhu ਸਾਡੇ 'ਚ ਵਿਚਰ ਰਿਹਾ ਸੀ।
ਹੂੰ ਹੂੰ
ਕਿਵੇਂ ਦੇਖਦੇ ਹੋ?
ਹਾਂਜੀ ਭਾਈ ਸਾਹਿਬ ਜੀ, ਦੇਖੋ, ਸੋ ਉਹਨਾਂ ਟਾਈਮਾਂ 'ਚ ਇਹ ਗੱਲ ਚੱਲ ਰਹੀ ਸੀਗੀ ਜਦੋਂ ਉਹ ਹਾਦਸਾ ਹੋਇਆ, ਜਦੋਂ ਦੀਪ ਚਲੇ ਗਏ ਕਹਿ ਲਓ ਹੁਣ, ਤੇ ਉਦੋਂ ਇਹ ਚਰਚਾ ਹੋ ਰਹੀ ਸੀ ਕਿ ਇਹ ਸ਼ਹੀਦ ਆ ਨਹੀਂ ਸ਼ਹੀਦ।
ਜੀ ਹੂੰ ਹੂੰ ਹੂੰ
ਪਰ ਸ਼ਹੀਦ ਕੀ ਹੁੰਦਾ ਵੀ ਇਮੋਰਟਲ ਹੋ ਗਏ, ਇਮੋਰਟਲ ਜਾਣੀ ਵੀ ਕਿਤੇ ਜਾਣਾ ਹੀ ਨਹੀਂ, ਉਹ ਜਾ ਹੀ ਨਹੀਂ ਰਿਹਾ।
ਹੂੰ
ਉਹ ਤੁਸੀਂ ਹੁਣ ਸੋਸ਼ਲ ਮੀਡੀਆ 'ਤੇ ਤੁਸੀਂ ਹੁਣ ਗੱਲ ਕੀਤੀ, ਪਰ ਉਹ ਰੈਗੂਲਰਲੀ ਜੇ ਤੁਸੀਂ ਸੋਸ਼ਲ ਮੀਡੀਆ ਦੇਖੋ, ਉਹ ਵੀਡੀਓ ਆਈ ਜਾਂਦੀਆਂ, ਅਤੇ ਜਿਹੜੀਆਂ ਵੀਡੀਓ ਤੁਸੀਂ ਦੇਖੀਆਂ ਵੀ ਨਹੀਂ, ਜਿਹੜੀਆਂ ਚੀਜ਼ਾਂ ਉਹ ਅੱਜ ਦੇ ਹਾਲਾਤਾਂ ਬਾਰੇ ਵੀ ਹੁਣੀ ਆਪਾਂ ਵੀਡੀਓ ਕਰਕੇ ਹਟੇ ਆ ਕਿ ਜੋ ਆਪਣੇ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਹੁਣ ਜਾਂ ਜਥੇਦਾਰਾਂ 'ਤੇ ਜਿਹੜਾ ਅਟੈਕ ਕੀਤਾ ਜਾ ਰਿਹਾ, ਜਥੇਦਾਰਾਂ ਨੂੰ ਡਿਸਮਿਸ ਕਰਤਾ, ਇਹਨਾਂ ਚੀਜ਼ਾਂ ਦੀ ਗੱਲ ਕਰ ਰਹੇ ਸੀ ਨਾ।
ਹੂੰ
ਉਹ ਇੱਕ ਵੀਡੀਓ ਸੀਗੀ ਦੀਪ ਦੀ, ਦੋ ਕੁ ਦਿਨ ਹੀ ਹੋਏ ਆ ਸ਼ਾਇਦ ਮੈਂ ਦੇਖੀ ਸੀਗੀ, ਉਹ ਦੁਬਾਰਾ ਰੀਸਰਫੇਸ ਹੋ ਗਈ ਕਿ ਜਿੱਥੇ ਉਹ ਗੱਲ ਕਰ ਰਹੇ ਆ ਕਿਹੜੇ ਜਿਹੜੇ ਸਾਡੇ ਢਾਂਚੇ ਆ, ਭਾਵੇਂ ਸਿਆਸ ਸਿੱਖ ਸਿਆਸ ਸਿਆਸਤ ਦੇ ਢਾਂਚੇ ਜਾਂ ਈਵਨ akali ਦਲ, ਐਸ ਜੀ ਪੀ ਸੀ, ਜਿਹੜੇ ਵੀ ਆ, ਇੱਥੇ ਵੀ ਜਿੱਦਾਂ ਦੇ ਬੰਦੇ ਬੈਠੇ ਆ, ਇਹਨਾਂ ਨੇ ਸਾਡਾ ਨਹੀਂ ਕੋਈ ਮੂਵਮੈਂਟ ਪੋਜ਼ੀਟਿਵ ਹੋਣ ਦੇਣਾ, ਵੀ ਇਹਨਾਂ ਨੂੰ ਆਪਾਂ ਨੂੰ ਰੀਥਿੰਕ ਕਰਨਾ ਪੈਣਾ, ਚੇਂਜ ਕਰਨਾ ਪੈਣਾ, ਨਵੇਂ ਚਿਹਰੇ ਮੂਹਰੇ ਲਿਆਈਏ ਵੀ ਕੀ ਕਹੀਏ ਕਿ ਵਧੀਆ ਬੰਦੇ ਮੂਹਰੇ ਕਰੀਏ, ਤੇ ਉਹ ਚੀਜ਼ ਪ੍ਰੂਵ ਹੋ ਗਈ ਅੱਜ ਕਿ ਜਿਹੜੀਆਂ ਗੱਲਾਂ ਦੀਪ ਕਹਿ ਰਿਹਾ ਸੀ ਕਿਸਾਨੀ ਮੋਰਚੇ ਦੌਰਾਨ ਵੀ ਵੀ ਇਹ ਨਸਲਾਂ ਫਸਲਾਂ ਦੀ ਨਹੀਂ ਨਸਲਾਂ ਦੀ ਗੱਲ ਆ।
ਹੂੰ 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 ਹਾਂ। ਹੂੰ ਬਿਲਕੁਲ।
ਹੁਣ ਉਹ ਲੋਕ ਰਿਪੀਟ ਕਰਨ ਲੱਗ ਗਏ ਵਰਡਿੰਗ, ਪਰ ਜਿਹੜਾ ਉਹ ਦੀਪ ਕਹਿੰਦਾ, ਦੀਪ ਹੀ ਕਹਿ ਰਿਹਾ ਸੀ।
ਹੂੰ ਹੂੰ
ਉਹ ਆਪਾਂ ਕਿਸੇ ਦੀ ਕਾਪੀ ਕਰਕੇ ਨਾ ਡਾਇਲੌਗ ਵਰਤੀਏ, ਸਪੀਚ ਕਰੀਏ, ਵਰਡਸ ਵਰਤੀਏ, ਉਹ ਖਾਲੀ ਵਰਡਸ ਹੀ ਹੁੰਦੇ ਆ, ਪਰ ਜਿਹੜਾ ਬੰਦਾ ਦਿਲੋਂ ਗੱਲ ਕਰ ਰਿਹਾ ਉਹਦੀ ਉਹਦੀ ਗੱਲ ਹੋਰ ਸੀ।
ਹੂੰ ਹਾਂ ਜੀ। ਹੂੰ ਇਹ ਉਹਦੀ ਘੜਤ ਸੀ, ਉਹ ਉਹਨੇ ਘੜੀਆਂ ਇਹ ਚੀਜ਼ਾਂ ਗੱਲਾਂ, ਹੈ ਨਾ?
ਹਾਂਜੀ ਹਾਂਜੀ ਹਾਂਜੀ
ਉਸ ਤੋਂ ਪਹਿਲਾਂ ਵੀ ਨਹੀਂ ਕਿਸੇ ਨੇ ਕੀਤੀਆਂ, ਉਸ ਤੋਂ ਬਾਅਦ ਦੀ ਉਹ ਕਾਪੀ ਤੁਸੀਂ ਸਮਝ ਲਓ ਵੀ ਕਰ ਰਹੇ ਲੋਕ, ਪਰ ਉਹਦੇ ਵੱਲੋਂ ਇਹ ਬਣਾਈਆਂ ਗਈਆਂ ਚੀਜ਼ਾਂ, ਇਹ ਦਿੱਤੀਆਂ ਗਈਆਂ ਲਾਈਨਾਂ ਜਿਹੜੀਆਂ ਅੱਜ ਵੀ ਚੱਲ ਰਹੀਆਂ ਨੇ।
ਯਾ ਬਿਲਕੁਲ। ਮੈਂ ਤੁਹਾਨੂੰ ਦੱਸਦਾ ਭਾਈ ਸਾਹਿਬ, ਦੀਪ ਨੂੰ ਮੈਂ ਨਹੀਂ ਸੀ ਜਾਣਦਾ।
ਹੂੰ
ਜਦੋਂ ਕਿਸਾਨੀ ਮੋਰਚੇ 'ਚ ਇਹਨੂੰ ਦੇਖਿਆ, ਮੈਂ ਕਿਹਾ ਇਹ ਹੈ ਕੌਣ ਆ, ਫਿਰ ਰਿਸਰਚ ਕੀਤੀ, ਮੈਂ ਕਿਹਾ ਉਹ ਐਕਟਰ ਆ।
ਹੂੰ
ਤੇ ਪਰ ਉਹ ਉਹ ਵੀ ਆਪਦਾ ਜੇ ਬਚਾਉਣਾ ਚਾਹੁੰਦਾ ਵੀ ਮੇਰਾ ਬਿਜ਼ਨਸ ਆ, ਮੈਂ ਪੈਸੇ ਬਣਾਉਣੇ ਆ ਇਹਦੇ 'ਚੋਂ, ਉਹ ਕਰ ਸਕਦਾ ਸੀ ਜਿੱਦਾਂ ਬਾਕੀ ਆਰਟਿਸਟ ਕਰਦੇ ਆ ਵੀ ਸਾਈਡ ਤੋਂ ਲੰਘ ਜਾਓ, ਵੀ ਇਹਨਾਂ ਨੂੰ ਕਰੀ ਜਾਣ ਦਿਓ ਆਪਦਾ, ਤੇ ਵੀ ਇਹਦੇ 'ਚੋਂ ਕੁਛ ਨਿਕਲਣਾ ਨਹੀਂ।
ਹੂੰ ਹੂੰ ਹਾਂ, ਬਿਲਕੁਲ ਬਿਲਕੁਲ।
ਦੀਪ ਨੂੰ ਵੀ ਪਤਾ ਸੀ, ਉਹਦੇ ਪਰਿਵਾਰ ਨੂੰ ਵੀ ਪਿੱਛੋਂ ਵੀ ਪਤਾ, ਉਹਨੇ ਪਿੱਛੇ ਏਟੀਜ਼ ਦਾ ਵੀ ਨਾਈਨਟੀਜ਼ ਦਾ ਵੀ ਸਾਰਾ ਦੇਖਿਆ ਹੋਇਆ ਸੀਗਾ।
ਹੂੰ
ਉਹਨਾਂ ਦੇ ਪਿਤਾ ਜੀ ਨੇ ਵੀ ਕਹਿੰਦੇ ਲੀਗਲ ਤੌਰ 'ਤੇ ਕਹਿੰਦੇ ਵੀ ਉਹ ਕੰਮ ਕਰਦੇ ਹੁੰਦੇ, ਸ਼ਾਇਦ ਲੋਇਰ ਸੀਗੇ, ਤੇ ਉਹ ਸਿੰਘਾਂ ਦੀ ਹੈਲਪ ਕਰਦੇ ਹੁੰਦੇ ਸੀਗੇ, ਤੇ ਉਹਨਾਂ ਨੂੰ ਪਤਾ ਸੀਗਾ ਵੀ ਇਹਨਾਂ ਚੀਜ਼ਾਂ 'ਚੋਂ ਕੁਛ ਨਿਕਲਣ ਨੂੰ ਤਾਂ ਹੈ ਨਹੀਂਗਾ, ਸੇਵਾ ਹੀ ਹੈ ਇੱਕ ਕਿਸਮ ਦੀ।
ਹੂੰ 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 ਜੀ। ਹੂੰ ਹਾਂ।
ਤੇ ਉਹ ਦੇਖੋ ਉਹਨੂੰ ਪਤਾ ਸੀਗਾ, ਉਹਨੇ ਕਈ ਵਾਰੀ ਕਿਹਾ ਵੀ ਮੈਂ ਸਾਰਾ ਕੁਛ ਨਿਛਾਵਰ ਕਰ ਦੂੰਗਾ, ਵੀ ਮੈਨੂੰ ਭਾਵੇਂ ਮਾਰ ਦੇਣ, ਕੁਛ ਕਰ ਲੈਣ, ਕੋਈ ਪਰਵਾਹ ਨਹੀਂ।
ਹੂੰ ਹਾਂ।
ਉਹ
ਉਹਦੀ ਇੱਕ ਵੀਡੀਓ ਉਹਦੇ ਵਿੱਚ ਉਹ ਕਹਿ ਰਿਹਾ ਮੇਰੇ ਪਿੱਛੇ ਬੰਦੇ ਲਾ ਦੇਣੇ ਇਹਨਾਂ ਨੇ, ਜਦੋਂ ਆਮ ਲੋਕਾਂ ਨੂੰ ਸੰਬੋਧਨ ਹੋ ਰਿਹਾ ਸੀ ਵੀ ਤੁਸੀਂ ਸਮਝੋ ਮੇਰੇ ਪਿੱਛੇ ਇਹਨਾਂ ਨੇ ਬੰਦੇ ਲਾ ਦੇਣੇ ਆ, ਇਹ ਗੱਲਾਂ ਹੋਈਆਂ।
ਹਾਂਜੀ ਯਾ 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 ਸੋ ਉਹ ਦੇਖਿਆ ਵੀ ਆਪਾਂ ਕਿਸਾਨੀ ਮੋਰਚੇ ਦੌਰਾਨ ਵੀ ਜਦੋਂ ਛੱਬੀ ਜਨਵਰੀ ਸੀ ਸ਼ਾਇਦ, ਜਦੋਂ ਲਾਲ ਕਿਲੇ ਤੇ ਨਿਸ਼ਾਨ ਸਾਹਿਬ ਝੁੱਲੇ, ਤੇ ਆਪਣੇ ਜਿਹੜੇ ਸੋ ਕੋਲਡ ਕਿਸਾਨੀ ਮੋਰਚੇ ਦੇ ਲੀਡਰ ਸੀਗੇ ਜਾਂ ਕੁਛ ਆਪਣੀ ਉਹਨੂੰ ਨਿੰਦਣ ਲੱਗ ਗਏ ਵੀ ਜਿਵੇਂ ਉਹਨੇ ਇਕੱਲੇ ਨਹੀਂ ਕੁਛ ਕਰਤਾ ਹੁੰਦਾ।
ਹਾਂ। ਹੂੰ
ਐਕਚੁਅਲੀ ਤਾਂ ਮੈਂ ਕਹਿੰਦਾ ਉੱਥੇ ਪੰਥ ਨੇ ਵਰਤਾਰਾ ਕਰਤਾ। ਉਹ ਪਹਿਲੀ ਵਾਰੀ ਨਿਸ਼ਾਨ ਸਾਹਿਬ ਝੁੱਲਿਆ ਸੀਗਾ ਲਾਲ ਕਿਲੇ ਤੇ, ਤੇ ਉੱਥੇ ਬਾਜ ਵੀ ਦੱਸਦੇ ਆ, ਬਾਜ ਦਾ ਤੇ ਸਿੱਖਾਂ ਦੀ ਹਿਸਟਰੀ ਦਾ ਪੁਰਾਣਾ ਮੇਲ ਆ।
ਹੂੰ ਲਾਲ ਕਿਲੇ ਤੇ। ਹੂੰ
ਤੇ ਤੁਸੀਂ ਦੇਖੋ ਹੁਣ ਵੀ ਵੀਡੀਓ ਜੇ ਦੇਖੋ, ਜਦੋਂ ਉਹ ਸਿੰਘ ਕਰ ਰਹੇ ਸੀਗੇ, ਉਹ ਸੇਵਾ ਹੀ ਕਹਾਂਗੇ ਅਸੀਂ, ਉੱਥੇ ਬਾਜ ਘੁੰਮਦੇ ਆ ਇੱਦਾਂ, ਤੇ ਕੁਛ ਸੀਗੀ ਗੱਲਬਾਤ, ਪਰ ਨਹੀਂ ਸਾਥੋਂ ਉਦੋਂ ਵੀ ਝੱਲਿਆ ਨਹੀਂ ਗਿਆ।
ਹੂੰ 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 ਹੂੰ
ਉਹ ਮੈਂ ਕਹੂੰਗਾ ਉਹ ਸਾਡਾ ਹੀਰਾ ਸੀਗਾ, ਅਸੀਂ ਗਵਾ ਬੈਠੇ ਹਾਂ।
ਹੂੰ ਹੂੰ
ਹੁਣ ਅਸੀਂ ਉਹ ਦੇਖਦੇ ਹਾਂ ਜਦੋਂ ਉਹਦੀਆਂ ਵੀਡੀਓ ਆਉਂਦੀਆਂ ਵੀ ਵਾਕਈ ਬੰਦਾ ਗਲਤ ਨਹੀਂ ਸੀ, ਉਹ ਸਹੀ ਸੀ, ਜਿਹੜੇ ਉਹਨੂੰ ਕਹਿ ਰਹੇ ਸੀ ਉਹ ਗਲਤ ਸੀ। ਉਹ ਅੱਜ ਵੀ ਬੰਦੇ ਬੋਲ ਰਹੇ ਆ, ਪਰ ਹੁਣ ਉਹਦੀ ਉਹਦੀ ਸਪੀਚਾਂ ਸੁਣ ਕੇ ਬੋਲ ਰਹੇ ਆ, ਪਰ ਉਹ ਦਿਲੋਂ ਬੋਲਦਾ ਸੀਗਾ।
ਹੂੰ ਹੂੰ
ਜੇ ਉਹ ਕੁਛ ਸਾਲ ਹੋਰ ਰਹਿ ਜਾਂਦਾ ਸ਼ਾਇਦ ਆਪਣੇ ਕੁਛ ਪ੍ਰੋਗਰੈਸ ਹੋ ਜਾਂਦੀ ਕਈ ਚੀਜ਼ਾਂ 'ਚ।
ਜੀ।
ਉਹੀ ਸਾਨੂੰ ਦਿੱਲੀ ਤੱਕ ਲੈ ਗਿਆ, ਮੋਰਚੇ ਨੂੰ ਲੈ ਗਿਆ, ਨਹੀਂ ਤਾਂ ਇਹਨਾਂ ਨੇ ਪਹਿਲਾਂ ਵੀ ਨਹੀਂ ਸੀ ਜਾਣਾ, ਪਰ ਹੁਣ ਵੀ ਨਹੀਂ ਜਾ ਪਾ ਰਹੇ।
ਹੂੰ ਹੂੰ ਉਹ ਦੀਪ ਸਿੰਘ sidhu ਸੀ ਵਾਕਈ ਜਿਹੜਾ ਤੁਸੀਂ ਕਹਿੰਦੇ ਹੋ ਖਿੱਚ ਕੇ ਦਿੱਲੀ ਤੱਕ ਲੈ ਗਿਆ। ਹੁਣ ਕਿਸਾਨੀ ਆਪਾਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ, ਹਾਂ ਸਤਿਕਾਰ ਹੈ ਸਾਰਿਆਂ ਦਾ, ਪਰ ਆਪਾਂ ਦੇਖਿਆ ਵੀ ਕਿਵੇਂ ਹਰਿਆਣੇ ਦੀ ਸਰਕਾਰ ਜਾਂ ਫਿਰ ਸ਼ੰਭੂ ਬਾਰਡਰ ਤੇ ਰੋਕ ਲਿਆ ਗਿਆ, ਜਾਣ ਨਹੀਂ ਦਿੱਤਾ ਜਾ ਰਿਹਾ।
ਰਾਤੋਂ ਰਾਤ ਰਾਤੋਂ ਰਾਤ ਲੈ ਗਿਆ। ਹੂੰ
ਬਹੁਤ ਵਾਰ ਕੋਸ਼ਿਸ਼ ਹੋਈ ਹੈ ਵੀ ਦਿੱਲੀ ਚਲੇ ਜਾਈਏ ਅਸੀਂ ਪਹਿਲਾਂ ਵਾਂਗ, ਪਰ ਉਹ ਗੱਲ ਬਣ ਨਹੀਂ ਰਹੀ। ਉਹ ਦੀਪ ਸਿੰਘ sidhu ਹੀ ਸੀ ਜਿਹੜਾ ਲੈ ਗਿਆ। ਜੋਸ਼ ਅਣਖ ਦੇ ਨਾਲ ਆਪਾਂ ਕਹੀਏ ਵੀ ਉਹ ਉੱਥੇ ਪਹੁੰਚ ਗਏ। ਗੱਲਾਂ ਜਿਹੜੀਆਂ ਹੈਗੀਆਂ ਉਹ ਵੱਡੀਆਂ ਹੋ ਗਈਆਂ ਮੋਰਚੇ ਦੀਆਂ। ਆਪਾਂ ਇਹ ਵੀ ਦੇਖੀਏ ਵੀ ਦਿੱਲੀ ਨਾ ਪਹੁੰਚਦਾ ਮੋਰਚਾ ਤਾਂ ਐਡਾ ਵੱਡਾ ਵੀ ਨਹੀਂ ਸੀ ਹੋਣਾ।
ਨਹੀਂ ਨਹੀਂ, ਉਹ ਸੋ ਕੈਪੀਟਲ ਦਾ ਨਾ ਉਹ ਜਿੱਦਾਂ ਸਿੰਬੋਲਿਕ, ਜਿੱਦਾਂ ਦੇ ਵਰਡ ਦੀਪ ਵਰਤਦਾ, ਸਿੰਬੋਲਿਕ ਇਹ ਸ਼ੋਅ ਆਫ ਸਟਰੈਂਥ ਆ ਕਿ ਦੇਖੋ ਅਸੀਂ ਆ ਗਏ, ਪਹਿਲੀ ਵਾਰੀ ਨਹੀਂ ਆਏ, ਅਸੀਂ ਫੇਰ ਆ ਗਏ।
ਸੋ ਇਹਦੇ ਵਿੱਚ ਬੜਾ ਵੱਡਾ ਯੋਗਦਾਨ ਸੀ। ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਤੇ ਉਹ ਨਿਸ਼ਾਨ ਸਾਹਿਬ ਦੀ ਗੱਲ ਕਰਦਾ, ਗੁਰੂ ਸਾਹਿਬਾਂ ਦੀ ਗੱਲ ਕਰਦਾ ਸੀ, ਸਿੰਘਾਂ ਦੀ ਗੱਲ ਕਰਦੇ, channi ਵੀ ਸਿੱਖੀ ਦੀ ਗੱਲ ਕਰਦਾ ਸੀ, ਜਿਹੜਾ ਸਿੰਘਾਂ ਸਿੰਘਣੀਆਂ ਦਾ ਪਿਛਲਾ ਰੋਲ ਆਪਣਾ ਇਤਿਹਾਸਕ ਵੀ ਅਸੀਂ ਇਹ ਕਰ ਸਕਦੇ ਹਾਂ।
ਹੂੰ ਹੂੰ
ਉਹ ਉਹ ਜਿਹੜੇ ਲੀਡਰਸ਼ਿਪ ਨੂੰ ਵੀ ਇਹ ਚੁੱਭਦੀ ਸੀ ਚੀਜ਼, ਪਰ ਐਕਚੁਅਲੀ ਸਿੱਖਾਂ ਨੇ ਹੀ ਇਹ ਕੁਛ ਉੱਥੇ ਲੀਡ ਕੀਤਾ, ਉਹਨਾਂ ਨੇ ਹੀ ਲੰਗਰ ਛਕਾਏ ਉੱਥੇ ਲੋਕਲ ਲੋਕਾਂ ਨੂੰ ਵੀ, ਜਿਹੜੇ ਕਹਿੰਦੇ ਸੀਗੇ ਕਿ ਅਸੀਂ ਇੱਥੇ ਸੇਫ ਫੀਲ ਕਰਦੇ ਹਾਂ।
ਹੂੰ ਹੂੰ
ਸੋ ਦੀਪ ਦਾ ਉੱਥੇ ਬਹੁਤ ਵੱਡਾ ਰੋਲ ਸੀ, ਉਹ ਸਾਡੀ ਹੋਈ ਆਵਾਜ਼ ਬਣਿਆ ਹੋਇਆ ਸੀਗਾ, ਜੇ ਜਿਹੜੇ ਕਾਫੀ ਜਣਿਆਂ ਨੂੰ ਚੁੱਭ ਰਿਹਾ ਸੀ।
ਹੂੰ
ਤੁਹਾਨੂੰ ਯਾਦ ਹੋਵੇਗਾ ਭਾਈ ਸਾਹਿਬ, ਉਹ ਵੀ ਬੜੀ ਘੁੰਮ ਰਹੀ ਆ ਵੀਡੀਓ ਹਜੇ ਵੀ, ਜਦੋਂ ਪ੍ਰੈਸ ਕਾਨਫਰੰਸ 'ਚ ਬੈਠੇ ਆ, ਦੀਪ ਵੀ ਬੈਠਾ ਤੇ ਉਹ ਕਹਿੰਦੇ ਨਾ ਕਹਿ ਨਾ ਕਹਿ ਨਾ ਕਹਿ, ਪਰ ਫਿਰ ਦੀਪ ਤੋਂ ਰਹਿ ਨਹੀਂ ਹੋਇਆ।
ਹੂੰ ਹੂੰ ਹਾਂ ਬਿਲਕੁਲ
ਫਿਰ ਉਹ ਦੀਪ ਨੇ ਗੱਲਾਂ ਕੀਤੀਆਂ ਵੀ ਖਾਲਿਸਤਾਨ ਦੀ ਗੱਲ ਕਿਉਂ, ਵੀ ਖਾਲਿਸਤਾਨ ਦੀ ਗੱਲ ਫੇਰ ਹੋਊਗੀ ਵੀ ਜੇ ਆਪਦੇ ਲੋਕਾਂ ਨੂੰ ਕੁੱਟੋਗੇ, ਕੁਛ ਇੱਦਾਂ ਦੀ ਉਹਦੀ ਟੇਕ ਸੀ।
ਬਿਲਕੁਲ। ਹਾਂ ਜੀ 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 ਹਾਂ।
ਇੱਕ ਹੋਰ ਭਾਈ ਸਾਹਿਬ ਮੈਂ ਤੁਹਾਨੂੰ ਗੱਲ ਕਹਿਣਾ ਚਾਹੁੰਦਾ, ਜਦੋਂ ਕੋਈ ਸੰਤ ਜੀ ਦੀ ਗੱਲ ਕਰਦਾ ਹਨਾ, ਉਹ ਇੱਦਾਂ ਹੋ ਜਾਂਦਾ ਵੀ ਇਹ ਸੰਤ ਜੀ ਨਾਲ ਕੰਪੈਰੀਜ਼ਨ ਕਰ ਰਿਹਾ ਆਪਦਾ, ਖਣੀ ਇਹ ਵੀ ਇਹ ਕਾਪੀ ਕਰ ਰਿਹਾ।
ਹੂੰ ਹੂੰ ਹੂੰ
ਨਹੀਂ, ਜਿਹੜੇ ਸਾਡੇ ਸਿਆਣੇ ਹੁੰਦੇ ਆ ਅਸੀਂ ਉਹਨਾਂ ਦੇ ਨਕਸ਼ੇ ਕਦਮ ਤੇ ਤੁਰਨਾ, ਭਾਵੇਂ ਉਹ ਮੋਨਾ ਸੀ ਉਸ ਟਾਈਮ ਤੇ, ਪਰ ਤੁਸੀਂ ਉਹਦੀਆਂ ਫੋਟੋਆਂ ਦੇਖੋ, ਉੱਧਰ ਨੂੰ ਲੱਗਦਾ ਸੀ ਆ ਰਿਹਾ ਸੀ, ਦਸਤਾਰ ਵੀ ਬੰਨ੍ਹ ਰਿਹਾ ਸੀਗਾ, ਸ਼ਾਇਦ ਕੇਸ ਵੀ ਰੱਖਣ ਲੱਗ ਜਾਂਦਾ, ਇਹ ਉਹ ਕਹਿ ਵੀ ਰਿਹਾ ਸੀਗਾ।
ਹੂੰ ਆ ਰਿਹਾ ਹੈ ਬਿਲਕੁਲ।
ਕਈਆਂ ਦੇ ਹੁਣ ਇੰਟਰਵਿਊਜ਼ ਆਉਂਦੇ ਆ ਵੀ ਉਹਨੇ ਸਾਨੂੰ ਕਿਹਾ ਸੀ ਮੈਂ ਟਰਾਈ ਕਰ ਰਿਹਾ ਵੀ ਇੱਧਰ ਨੂੰ ਕੁਛ ਟਾਈਮ ਨੂੰ ਸ਼ਾਇਦ ਤੁਸੀਂ ਮੈਨੂੰ ਸਾਬਤ ਸੂਰਤ ਦੇਖੋਗੇ।
ਹਾਂ ਬਿਲਕੁਲ, ਡੈਫੀਨੇਟਲੀ। ਹੂੰ
ਤੇ ਮੈਂ ਇਹ ਕਹਿਣਾ ਕਿ ਜਿਹੜੇ ਵੀਹਵੀਂ ਸਦੀ ਦੇ ਮਹਾਨ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਹੜੀ ਉਹਨਾਂ ਦੀ ਗੱਲ ਸੀਗੀ ਨਾ, ਜਿੱਦਾਂ ਉਹਨਾਂ ਨੇ ਡਿਲੀਵਰੀ ਸਟਾਰਟ ਕੀਤੀ, ਜਿਵੇਂ ਸੰਘਰਸ਼ ਸਟਾਰਟ ਕੀਤਾ, ਐਂ ਲੱਗਿਆ ਚਾਲੀ ਸਾਲਾਂ ਬਾਅਦ ਜੇ ਕਿਸੇ ਨੇ ਗੱਲ ਚੰਗੀ ਤਰ੍ਹਾਂ ਚੱਕੀ, ਜਿਹੜੀ ਪੜ੍ਹੇ ਲਿਖੇ ਲੋਕਾਂ ਤੱਕ ਵੀ ਪਹੁੰਚੀ, ਨੌਜਵਾਨੀ ਤੱਕ ਪਹੁੰਚੀ, ਆਮ ਲੋਕਾਂ ਤੱਕ ਪਹੁੰਚੀ, ਈਵਨ ਨਾਨ ਸਿੱਖਾਂ ਤੱਕ ਪਹੁੰਚੀ, ਕਿਉਂਕਿ ਉਹਨਾਂ ਨੇ ਵੱਡੇ ਇੰਟਰਵਿਊ ਵੀ ਕੀਤੇ, ਤੁਸੀਂ ਅੱਜ ਵੀ ਸਰਚ ਕਰ ਸਕਦੇ ਹੋ ਉਹਨਾਂ ਦੇ ਰਿਕਾਰਡ ਨੰਬਰ ਲੋਕ ਦੇਖ ਕੇ।
ਹੂੰ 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 ਹੂੰ
ਹਾਲਾਂਕਿ ਉਹਨਾਂ ਦੇ ਰਿਪੋਰਟਰਾਂ ਨੇ ਉਹਨੂੰ ਨਿੰਦਣ ਦੀ, ਭੰਡਣ ਦੀ ਗੱਲ ਕੀਤੀ, ਪਰ ਉਹਨੇ ਫੇਰ ਵੀ ਬੜੇ ਸ਼ਾਂਤ ਤਰੀਕੇ ਨਾਲ, ਪੜ੍ਹੇ ਲਿਖੇ ਤਰੀਕੇ ਨਾਲ ਫੇਰ ਵੀ ਆਪਦੀ ਗੱਲ ਸਕਸੈਸਫੁਲੀ ਰੱਖਤੀ।
ਬਿਲਕੁਲ।
ਜੇ ਕਮੈਂਟ ਤੁਸੀਂ ਪੜ੍ਹੋ, ਲੋਕ ਦੀਪ ਦੇ ਹੱਕ 'ਚ ਬੋਲ ਰਹੇ ਆ, ਰਿਪੋਰਟਰ ਨੂੰ ਕਹਿ ਰਹੇ ਕਿੱਦਾਂ ਬੋਲਦੀ, ਉਹਨੂੰ ਗੱਲ ਵੀ ਨਹੀਂ ਕਰਨ ਦੇ ਰਹੀ। ਸੋ ਮਤਲਬ ਦੀਪ ਦੀਪ ਹੀ ਸੀਗਾ।
ਹੂੰ ਹੂੰ
ਬਾਕੀ ਦੀਪ ਨੇ ਸਾਨੂੰ ਕੁਛ ਚਾਨਣ ਦਿਖਾਇਆ, ਜਿੱਦਾਂ ਨਹੀਂ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਗੱਲ ਕਰਦੇ ਆ, ਉਹਨਾਂ ਨੇ ਗੱਲ ਕੀਤੀ ਸੀਗੀ ਕਿ ਹਨੇਰ ਬਹੁਤ ਸੀਗਾ ਤੇ ਇੱਕ ਦੀਪ ਇੱਕ ਕੁਟੀਆ ਚੋਂ ਉੱਠਿਆ, ਉਹ ਕਹਿੰਦਾ ਵੀ ਇਹ ਜਿਹੜਾ ਹਨੇਰਾ ਮੈਂ ਨੇੜੇ ਨਹੀਂ ਲੱਗਣ ਦੇਵਾਂਗਾ।
ਹੂੰ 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 ਹੂੰ
ਵੀ ਕਹਿੰਦੇ ਵੀ ਜੋ ਹਨੇਰਾ ਹੋਇਆ ਹਾਹਾਕਾਰ ਮੱਚ ਗਈ।
ਹੂੰ
ਤੇ ਦੀਪ ਉਹ ਸੀਗਾ, ਉਹ ਦੀਪ ਸੀਗਾ ਜਿਹੜਾ ਕੋਸ਼ਿਸ਼ ਕਰ ਰਿਹਾ ਸੀਗਾ ਵੀ ਇਹ ਜਿਹੜਾ ਸਾਡੇ ਨਾਲ ਧੱਕੇ ਪਿੱਛੇ ਵੀ ਹੋਏ ਆ, ਹੁਣ ਵੀ ਹੋਏ, ਬੇਅਦਬੀ ਤੇ ਵੀ ਉਹਨੇ ਗੱਲ ਕੀਤੀ ਤੇ ਜੋ ਜੋ ਵੀ ਆਪਣੇ ਨਾਲ ਇਨਜਸਟਿਸ ਹੋ ਰਿਹਾ ਵੀ ਇਹ ਸਹੀ ਨਹੀਂ ਗਾ, ਵੀ ਇਹਦਾ ਆਪਾਂ ਨੂੰ ਹੁਣ ਟਾਕਰਾ ਕਰਨਾ ਚਾਹੀਦਾ।
ਹੂੰ ਹੂੰ
ਇਕੱਲੇ ਵੀ ਤੁਸੀਂ ਫਸਲਾਂ ਦੀ ਗੱਲ ਹੀ ਨਾ ਕਰੋ, ਪਰ ਨਹੀਂ, ਸਾਡੇ ਵਿੱਚੋਂ ਹੀ ਹੁੰਦੇ ਆ ਜਿਹੜੇ ਲੱਤਾਂ ਖਿੱਚਦੇ ਆ। ਉਹਨੇ ਉਹ ਬਾਂਦਰ ਦੀ ਜਿਹੜੀ ਸਟੋਰੀ ਦੱਸੀ ਸੀਗੀ ਵੀ ਕਈ ਬਾਂਦਰ ਹੁੰਦੇ ਆ, ਉਹਨੂੰ ਇਕੱਲੇ ਇਕੱਲੇ ਨੂੰ ਵਾੜਦੇ ਆ, ਜਦੋਂ ਉਹ ਕੇਲਾ ਲੈਣ ਜਾਂਦੇ ਉਹਨੂੰ ਕੁੱਟਦੇ ਆ, ਫਿਰ ਉਹ ਜਦੋਂ ਐਂਡ ਵਾਲਾ ਬਾਂਦਰ ਵਾੜਦੇ ਉਹ ਸਾਰੇ ਬਾਂਦਰ ਹੀ ਇੱਕ ਨੂੰ ਸੱਟ ਲੈਂਦੇ ਵੀ ਤੂੰ ਸਾਡੇ ਕੁੱਟ ਪਵਾਵੇਂਗਾ।
ਹੂੰ
ਇਹ ਹਾਲ ਆ ਸਾਡਾ, ਇਹ ਹਾਲ ਆ।
ਹੂੰ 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 ਬਿਲਕੁਲ।
ਪਰ ਦੀਪ ਦੇ ਜਾਣ ਨਾਲ ਬਹੁਤ ਵੱਡਾ ਨੁਕਸਾਨ ਹੋਇਆ, ਬਹੁਤ ਵੱਡਾ ਵੋਇਡ ਉਹ ਛੱਡ ਗਿਆ।
ਹੂੰ
ਤੇ ਇੱਕ ਵਾਰੀ ਫਿਰ ਮੈਂ ਗੱਲ ਕਰਦਾ ਕਿ ਉਹ ਬਹੁਤ ਇਹ ਚਰਚਾ ਹੋਈ ਸੀ ਇਹ ਸ਼ਹੀਦ ਹੈਗਾ ਨਹੀਂ ਹੈਗਾ, ਉਹ ਆਪਣੇ ਆਪ ਨੂੰ ਪ੍ਰੂਵ ਕਰ ਗਿਆ, ਉਹ ਵਾਕਈ ਇਮੋਰਟਲਾਈਜ਼ ਹੋ ਗਿਆ, ਫਿਰ ਉਹ ਸ਼ਹੀਦ ਹੀ ਹੋਇਆ ਨਾ ਜੋ ਉਹ ਜਾ ਹੀ ਨਹੀਂ ਰਿਹਾ।
ਹੂੰ ਹੂੰ
ਹੋਰ ਹੁਣ ਸਾਡੇ ਵਰਗਾ ਕੋਈ ਜਾਣਾ, ਕਿਸੇ ਨੇ ਦੋ ਦਿਨਾਂ ਬਾਅਦ ਗੱਲ ਵੀ ਨਹੀਂ ਕਰਨੀ।
ਡੈਫੀਨਿਟਲੀ, ਬਿਲਕੁਲ। ਹੂੰ
ਇਹ ਰੋਜ਼ ਅਸੀਂ ਇਹਦੀਆਂ ਵੀਡੀਓ ਦੇਖ ਰਹੇ ਹਾਂ ਦੀਪ ਦੀਆਂ, ਹਨਾ।
ਜੀ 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 ਦਿਲਾਂ ਦੇ ਵਿੱਚ ਵਸਿਆ। ਮੈਂ ਪਹਿਲੀ ਵਾਰੀ ਵੇਖਿਆ ਸੀ ਭਈ ਜਿਹੜੀਆਂ ਸਿੱਖਾਂ ਦੀਆਂ ਲੜਕੀਆਂ, ਪੰਜਾਬ ਦੀਆਂ ਲੜਕੀਆਂ, ਉਹ ਮਤਲਬ ਕਿ ਪੰਥਕ ਐਕਟੀਵਿਟੀਜ਼ 'ਚ ਹਿੱਸਾ ਨਹੀਂ ਸੀ ਲੈਂਦੀਆਂ।
ਹੂੰ
ਜਦੋਂ ਦੀਪ ਆਇਆ ਨਾ, ਬਹੁਤ ਸਾਰੀਆਂ ਭਾਜੀ ਪੰਜਾਬ ਦੀਆਂ ਲੜਕੀਆਂ ਦੇਸ਼ ਵਿਦੇਸ਼ ਵਸਣ ਵਾਲੀਆਂ, ਉਹ ਵੀ ਇਸ ਮੂਵਮੈਂਟ ਦੇ ਨਾਲ ਜੁੜ ਗਈਆਂ ਸੀ, ਹੈਨਾ?
ਉਹ ਭਾਈ ਸਾਹਿਬ ਦੇਖੋ, ਜਿਹੜੇ ਦੀਪ ਦਾ ਨਾ ਟੱਚ ਸੀਗਾ, ਜਿਹੜੀ ਉਹ ਗੱਲ ਕਰਨ ਦਾ ਤਰੀਕਾ ਸੀ, ਪੜ੍ਹਿਆ ਲਿਖਿਆ ਵਿਅਕਤੀ ਸੀਗਾ, ਸਟਾਰ ਹੀ ਨਹੀਂ ਸੀ, ਪਿੱਛੋਂ ਲੋਅ ਦਾ ਉਹਦਾ ਬੈਕਗਰਾਉਂਡ ਸੀਗਾ, ਉਹ ਇੰਟੈਲੀਜੈਂਟ ਸੀ, ਫੇਰ ਹੀ ਫੇਰ ਹੀ ਸੀ ਬੈਕਗਰਾਉਂਡ।
ਹੂੰ ਹੂੰ ਹਾਂ ਜੀ ਬਿਲਕੁਲ। ਹਾਂ
ਵੱਡੀਆਂ ਵੱਡੀਆਂ ਕੰਪਨੀਆਂ ਨੂੰ ਉਹਨੇ ਉਹਨਾਂ ਨਾਲ ਕੰਮ ਕੀਤਾ ਹੋਇਆ ਸੀ, ਸਾਰਾ ਕੁਛ ਆ।
ਹਾਂਜੀ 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 ਬਿਲਕੁਲ।
ਸੋ ਉਹ ਜਿਹੜੀ ਗੱਲ ਕਰਨ ਦਾ ਤਰੀਕਾ ਸੀ ਨਾ, ਉਹਦਾ ਸਹਿਜ ਨਾਲ ਜਿੱਦਾਂ ਗੱਲ ਐਕਸਪਲੇਨ ਕਰਨੀ, ਉਹ ਲੋਕਾਂ ਨੂੰ ਟੁੰਬ ਜਾਂਦੀ ਸੀ।
ਹੂੰ ਹਾਂ, ਉਹ ਉਹ ਟੁੰਬਦਾ ਸੀਗਾ। ਮੈਂ ਇੰਟਰਵਿਊ ਭਾਜੀ ਕੀਤੀ ਦੀਪ ਸਿੰਘ sidhu ਹੋਰਾਂ ਦੇ ਨਾਲ, ਇਦਾਂ ਜਿੱਦਾਂ ਤੁਸੀਂ ਬੈਠੇ ਹੋਏ ਹੋ ਇਦਾਂ ਹੀ ਦੀਪ ਨਾਲ ਬਹਿ ਕੇ ਗੱਲਬਾਤ ਕੀਤੀ।
ਹਾਂਜੀ
ਫਿਲਮ ਆਉਣੀ ਸੀ ਉਹਨਾਂ ਦੀ ਰੰਗ ਪੰਜਾਬ ਦੇ, ਉਹਦੇ ਬਾਰੇ ਗੱਲਬਾਤ ਹੋਈ।
ਹਾਂਜੀ
ਗੱਲਾਂ ਚੱਲਦਿਆਂ ਚੱਲਦੇ ਮੈਨੂੰ ਪੁੱਛਿਆ ਸੀਗਾ ਭਈ, ਕਿਉਂਕਿ ਮੈਨੂੰ ਪਤਾ ਸੀ ਮੈਨੂੰ ਦੀਪ ਸਿੰਘ sidhu ਹੋਰੀ ਕਿਤੇ ਗੁਰਜੰਟ ਸਿੰਘ ਬੁੱਧ ਸਿੰਘ ਵਾਲੇ ਦੇ ਹੱਥਾਂ 'ਚ ਖੇਡੇ ਹੋਏ ਨੇ।
ਬਿਲਕੁਲ।
ਸੋ ਉਹਨਾਂ ਦੀ ਇੱਕ ਚਾਹ ਉਹਨਾਂ ਨੇ ਇਹ ਵੀ ਦੱਸੀ ਸੀ ਵੀ ਮੈਂ ਜੇ ਹੋ ਸਕਿਆ ਤਾਂ ਮੈਂ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਦੇ ਉੱਤੇ ਫਿਲਮ ਬਣਾਉਣੀ ਚਾਹੁੰਦਾ ਆਉਂਦੇ ਸਮੇਂ ਦੇ ਵਿੱਚ।
ਹੂੰ ਹੂੰ ਯਾ
ਸੋ ਮਤਲਬ ਕਿ ਇਸ ਤਰ੍ਹਾਂ ਦੀਆਂ ਉਹਨਾਂ ਦੀਆਂ ਸੀਗੀਆਂ ਫਿਊਚਰ ਪਲੈਨਿੰਗ ਸੀਗੀਆਂ ਭਈ ਆਹ ਸਾਰਾ ਕੁਝ ਆਪਾਂ ਕਰਨਾ ਹੈ।
ਯਾ
ਇਹ ਉਦੋਂ ਦੀ ਗੱਲ ਹੈ ਜਦੋਂ ਹਜੇ ਦੀਪ ਸਿੰਘ sidhu ਐਕਟਿਵ ਨਹੀਂ ਸੀ ਹੋਏ।
ਯਾ ਯਾ ਯਾ
ਮੋਰਚੇ ਤੋਂ ਵੀ ਮੈਨੂੰ ਲੱਗਦਾ ਛੇ ਮਹੀਨੇ ਸਾਲ ਪਹਿਲਾਂ ਦੀ ਗੱਲ ਹੋਣੀ ਹੈ, ਜਦੋਂ ਇੱਥੇ ਆਪਾਂ ਕੀਤੀ ਬਰਮਿੰਘਮ ਦੇ ਵਿੱਚ ਉਹਨਾਂ ਦੀ ਇੰਟਰਵਿਊ।
ਯਾ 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 ਬਿਲਕੁਲ। ਮੈਂ ਤੁਹਾਨੂੰ ਦੱਸਿਆ ਸੀ ਨਾ ਭਾਈ ਸਾਹਿਬ ਕਿ ਇਹਨਾਂ ਦਾ ਪਰਿਵਾਰ ਪਿੱਛੋਂ ਹੀ ਜਾਣੀ ਇਤਿਹਾਸ ਨਾਲ ਆਪਣੇ ਜਿਹੜੇ ਜੋ ਧੱਕੇ ਹੋਏ ਆ, ਜੋ ਉਦੋਂ ਦਾ ਸੰਘਰਸ਼ ਸੀਗਾ ਏਟੀਜ਼ ਨਾਈਨਟੀਜ਼ 'ਚ ਦੇਖਿਆ ਹੋਇਆ ਇਹਨਾਂ ਨੇ ਅੱਖੀਂ।
ਹੂੰ ਹੂੰ ਹੂੰ
ਤੁਸੀਂ ਹੁਣ ਜਿੱਦਾਂ ਜ਼ਿਕਰ ਕੀਤਾ ਸ਼ਹੀਦ ਪਰਿਵਾਰਾਂ ਨਾਲ ਵੀ ਇਹ ਜਾਂ ਉਹਨਾਂ ਸਿੰਘਾਂ ਨਾਲ ਵੀ, ਉਹਨਾਂ ਟਾਈਮ ਜੁਝਾਰੂ ਸਿੰਘਾਂ ਨਾਲ ਵੀ ਇਹ ਬੈਠੇ ਉੱਠੇ ਸੀ।
ਹੂੰ
ਸੋ ਉਹ ਭਾਵੇਂ ਬੰਬੇ ਚਲੇ ਗਿਆ, ਇਹ ਸਕਸੈਸਫੁਲ ਸੀਗਾ, ਉੱਥੇ ਬੈਠੇ ਰਹਿ ਸਕਦਾ ਜਾਂ ਆਪਦੇ ਮਹਿੰਗੀਆਂ ਗੱਡੀਆਂ 'ਚੋਂ ਸਾਰਾ ਕੁਛ ਆ, ਪਰ ਕੁਛ ਸੀਗਾ ਵੀ ਅਸੀਂ ਪੰਜਾਬ ਲਈ ਕੁਛ ਕਰਨਾ, ਜਿੱਦਾਂ ਸਾਡੇ ਇਤਿਹਾਸ 'ਚ ਉਹ ਜੀਨਸ ਮੁੜ ਕੇ ਉਹਨੂੰ ਝੰਜ ਝੰਜੋਲਿਆ ਕਹਿ ਲਓ, ਉਹ ਫਿਰ ਆ ਕੇ ਉਹਨੇ ਡਿਲੀਵਰੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਕੋਈ ਨਹੀਂ, ਆਪਾਂ ਪਹਿਲਾਂ ਵੀ ਬਹੁਤ ਦੇਖਿਆ, ਬੜੀਆਂ ਕੁਰਬਾਨੀਆਂ ਹੋਈਆਂ, ਸਾਰਾ ਕੁਝ ਹੋਇਆ ਪੰਥ ਲਈ, ਪੰਜਾਬ ਲਈ, ਤੇ ਇਹ ਇਹਨਾਂ ਚੀਜ਼ਾਂ ਕੋਈ ਮੈਂ ਕਹਿੰਦਾ ਵੇਸਟ ਨਹੀਂ ਜਾਂਦੀ ਇਹ ਜਿਹੜੀ ਇੱਦਾਂ ਦੀ ਕੁਰਬਾਨੀ ਹੁੰਦੀ ਆ।
ਹੂੰ ਜੀ ਹੂੰ ਹੂੰ
ਤੇ ਜਿਹੜਾ ਇੱਕ ਵਾਰੀ ਫੇਰ ਆਪਾਂ ਜ਼ਿਕਰ ਜ਼ਰੂਰ ਕਰ ਦਈਏ ਕਿ ਜਿਹੜਾ ਉਹ ਦਿਖਾ ਦਿੱਤਾ ਗਿਆ ਕਿ ਰੋਡ ਐਕਸੀਡੈਂਟ ਸੀਗਾ, ਤੇ ਉਹ ਬੀਬੀ ਵੀ ਜਿਹੜੀ ਨਾਲ ਸੀਗੀ ਨਹੀਂ ਸੀਗੀ ਉਹ ਵੀ ਦਿਖਾ ਦਿੱਤਾ ਗਿਆ।
ਹੂੰ
ਉਹ ਜਾਣੀ ਕੀਤਾ ਐਂ ਲੱਗਦਾ ਵੀ ਜਾਣ ਬੁੱਝ ਕੇ ਕੀਤਾ ਗਿਆ ਜੋ ਵੀ ਹੈ, ਕਿਉਂਕਿ ਉਹ ਉਸ ਸਮੇਂ ਦੀ ਸਰਕਾਰ, ਜਿਵੇਂ ਦੀਪ ਕਹਿੰਦਾ ਰਾਵਣ ਦੇ ਦਸ ਸਿਰ ਆ, ਉਹਨਾਂ ਤੋਂ ਝੱਲਿਆ ਨਹੀਂ ਸੀ ਜਾਂਦਾ ਵੀ ਇਹ ਬੰਦਾ।
ਹੂੰ ਝਾੜੂ ਵਾਲੀ ਤਕਰੀਰ ਦੇਖੋ ਨਾ ਤੁਸੀਂ, ਉਹ ਉਹ ਸਾਰੀਆਂ ਟੁੰਬਣ ਵਾਲੀਆਂ ਸੀ, ਇਹ ਚੀਜ਼ਾਂ ਝੱਲੀਆਂ ਨਹੀਂ ਸੀ ਜਾਂਦੀਆਂ।
ਹਾਂਜੀ ਹਾਂਜੀ ਉਹ ਉਹ ਬਹੁਤ ਬਿਲਕੁਲ,
ਇੱਕ ਹੱਥ 'ਚ ਸ਼੍ਰੀ ਸਾਹਿਬ ਫੜ ਕੇ ਇੱਕ ਹੱਥ 'ਚ ਝਾੜੂ, ਦੱਸੋ ਵੀ ਕਿਹੜੀ ਹੈ ਸਾਡੀ ਕਿਹੜੀ ਹੈ।
ਯਾ ਬਿਲਕੁਲ ਬਿਲਕੁਲ।
ਸੋ ਉਹਨੇ ਹੀ ਕਿਤੇ mann ਸਾਹਿਬ ਦੀ ਸੀਟ ਵੀ ਜਿਹੜੀ ਹੈ ਜਿਤਾ ਦਿੱਤੀ।
ਉਹ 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 ਬੜਾ ਵੱਡਾ ਰੀਜ਼ਨ ਬਣਿਆ ਮੈਂ ਕਹਿੰਦਾ ਵੀ mann ਸਾਹਿਬ ਜਿੱਤੇ, ਪਰ ਇਹ ਫਿਰ ਫੋਲੋ ਔਨ ਹੋਇਆ।
ਹੂੰ ਹਾਂ, ਜਿਹੜੀ ਭਾਜੀ ਤੁਸੀਂ ਰੀਨਾ ਰਾਏ ਦੀ ਗੱਲ ਕਰ ਰਹੇ ਹੋ ਨਾ, ਇਸ ਵੇਲੇ ਮਹਾਕੁੰਭ ਦੇ ਵਿੱਚ ਡੁਬਕੀਆਂ ਲਾਉਂਦੀ ਫਿਰਦੀ ਹੈ, ਉਹਦੀਆਂ ਤਸਵੀਰਾਂ ਆਈਆਂ ਹੁਣ।
ਹਾਂਜੀ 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 ਸੋ ਯਾ ਉਹ ਸੋ ਸ਼ੋਅ ਕਰ ਰਿਹਾ ਵੀ ਅਸੀਂ ਕਿੱਧਰ ਨੂੰ ਸੋਚ ਰਹੇ, ਤੇ ਦੀਪ ਦੇ ਉੱਤੇ ਹੀ ਕਹਿ ਲਓ ਸ਼ੰਕਾ ਕਹਿ ਲਈਏ ਜਾਂ ਕੁਛ ਵੀ ਕੁਐਸਚਨਿੰਗ ਕੀਤੀ ਉਸ ਬੀਬੀ ਨੇ।
ਹੂੰ ਹੂੰ
ਸੋ ਆਪਾਂ ਇਹਦੇ 'ਚ ਵੀ ਦੇਖ ਸਕਦੇ ਹਾਂ ਐਕਚੁਅਲੀ ਜੋ ਤੁਸੀਂ ਕਹਿ ਰਹੇ ਹੋ ਵੀ ਅਸੀਂ ਐਕਚੁਅਲੀ ਕਲੋਸ ਸੀਗੇ ਕੁਛ ਵੀ ਆ, ਵੀ ਕਿੰਨੇ ਕੁ ਤੁਸੀਂ ਕਲੋਸ ਹੋ ਗਏ ਵਿਅਕਤੀ ਨੂੰ ਵੀ ਤੁਸੀਂ ਅਟੈਕ ਕਰੀ ਜਾਂਦੇ।
ਹੂੰ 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 ਹਾਂ, ਭੰਡ ਰਹੇ ਹੋ।
ਹਾਂਜੀ
ਉਹ ਤਾਂ ਇਹ ਕਹਿ ਰਹੀ ਨਹੀਂ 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 ਦੀਪ ਨੂੰ ਸ਼ਹੀਦ ਨਾ ਕਹੋ, ਤਾਂ ਇੱਕ ਆਮ ਇਨਸਾਨ ਸੀ।
ਯਾ
ਮਤਲਬ ਤੁਸੀਂ ਦੇਖੋ ਉਹਦਾ ਰੁਤਬਾ ਘਟਾ ਰਹੀ ਹੈ, ਨਾ ਕਿ ਵਧਾ ਰਹੀ ਹੈ।
ਯਾ ਚਲੋ ਚਲੋ ਆਪਾਂ ਆਪਾਂ ਕਹਿ ਦਿੰਦੇ ਹਾਂ ਨਹੀਂ ਸ਼ਹੀਦ ਹਨਾ, ਨਾ ਨਾ ਕਹੀਏ, ਕਹਿ ਦਿੰਦੇ ਹਾਂ ਨਹੀਂ, ਪਰ ਜਿੱਦਾਂ ਮੈਂ ਕਿਹਾ ਵੀ ਸ਼ਹੀਦ ਹੁੰਦਾ ਕੀ ਆ, ਮਤਲਬ ਇਮੋਰਟਲ ਹੋ ਗਏ ਹਨਾ, ਵੀ ਜਾ ਨਹੀਂ ਰਿਹਾ ਬੰਦਾ।
ਹੂੰ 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 ਬਿਲਕੁਲ,
ਪਰ ਬਾਕੀ ਹੁਣ ਉਹਦਾ ਪ੍ਰਚਾਰ ਹਜੇ ਵੀ ਚੱਲ ਰਿਹਾ, ਉਹਨਾਂ ਆਪਾਂ ਹੁੰਦੇ ਤੇ ਨਹੀਂ ਸੁਣਦੇ ਹੋਵਾਂਗੇ ਜਿੰਨਾ ਹੁਣ ਛੋਟੀਆਂ ਛੋਟੀਆਂ ਵੀਡੀਓਆਂ ਪਾਈਆਂ ਹੁੰਦੀਆਂ ਸੋਸ਼ਲ ਮੀਡੀਆ ਤੇ, ਉਹਦਾ ਕਿੰਨਾ ਇੰਪੈਕਟ ਪੈ ਰਿਹਾ ਹੋਊਗਾ ਨੌਜਵਾਨੀ ਤੇ ਹਨਾ।
ਹਾਂ, ਹੂੰ ਬਿਲਕੁਲ ਬਿਲਕੁਲ ਬਿਲਕੁਲ, ਹਾਂ ਜੀ।
ਉਹ ਜਾਣੀ ਫੇਮਸ ਨਹੀਂ ਕਹਿ ਸਕਦੇ, ਰਿਸਪੈਕਟ ਆ ਨੌਜਵਾਨੀ ਦੇ ਵੀ।
ਹੂੰ ਹੂੰ ਹੂੰ
ਆਮ ਸੰਗਤ ਵੀ ਇੱਥੇ ਰੋਂਦੀਆਂ ਸੀ ਸੰਗਤਾਂ ਜਦੋਂ ਉਹ ਪੂਰਾ ਹੋਇਆ, ਇੱਥੇ ਆਪਾਂ ਪ੍ਰੋਗਰਾਮ ਕੀਤਾ, ਬਾਹਰ ਵੀ ਫੋਟੋਆਂ ਰੱਖੀਆਂ ਸੀਗੀਆਂ ਦੀਪ ਦੀਆਂ, ਇੱਥੇ ਵੀ ਫੁੱਲ ਵਗੈਰਾ ਸੰਗਤਾਂ ਰੱਖ ਕੇ ਜਾਂਦੀਆਂ ਸੀ।
ਭਾਜੀ। ਹੂੰ
ਕਮਾਲ ਦੀ ਗੱਲ ਆ, ਕਿੰਨਾ ਕੁ ਆਪਾਂ ਕਦੇ ਇੱਦਾਂ ਦੇਖਿਆ ਕੋਈ ਪੂਰਾ ਹੋ ਜਾਵੇ। ਇੱਥੇ ਕਈ ਤਾਂ ਕਿੰਨੇ ਕਿੰਨੇ ਸਾਲ ਸੇਵਾਦਾਰ ਸੰਗਤ ਮੈਂਬਰ ਸੇਵਾ ਕਰਕੇ ਪੂਰੇ ਹੋ ਜਾਂਦੇ ਆ, ਤੇ ਇਹ ਪਹਿਲੀ ਵਾਰੀ ਆਪਾਂ ਦੇਖਿਆ ਵੀ ਇੱਡਾ ਰਿਐਕਸ਼ਨ ਸੰਗਤਾਂ ਦਾ।
ਹੂੰ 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 ਹੂੰ
ਇੱਥੇ ਗੈਲਰੀ 'ਚ ਖੜ੍ਹ ਕੇ ਸੰਗਤਾਂ ਰੋ ਰਹੀਆਂ ਸੀਗੀਆਂ ਫੋਟੋ ਦੇਖ ਕੇ।
ਹੂੰ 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 ਹੂੰ
ਬੜੀ ਵੱਡੀ ਗੱਲ ਆ, ਬੜਾ ਵੱਡਾ ਉਹਦੀ ਸੇਵਾ, ਬੜਾ ਵੱਡਾ ਕੰਟੈਕਟ ਸੀ ਸੰਗਤਾਂ ਨਾਲ, ਤੇ ਪਤਾ ਨਹੀਂ ਮਹਾਰਾਜ ਨੇ ਕੀ ਤੋਂ ਕਦੋਂ ਸੇਵਾ ਲੈ ਲੈਣੀ।
ਹਾਂ, ਹੂੰ। ਅੰਤਮ ਸੰਸਕਾਰ ਜਦੋਂ ਹੋਇਆ ਨਾ, ਉਹ ਰਾਖ ਹੁੰਦੀ ਹੈ ਜਿਹੜੀ ਸਵਾਹ ਹੁੰਦੀ ਹੈ, ਉਹ ਲੋਕ ਲੈ ਗਏ ਚੁੱਕ ਚੁੱਕ ਕੇ।
ਉਹ ਉਹਨਾਂ ਨੂੰ ਉਹ ਤਾਰਾਂ ਬੰਨਣੀਆਂ ਪਈਆਂ ਪਰਿਵਾਰ ਨੂੰ ਵੀ ਇਹ।
ਹਾਂ, ਵੀ ਸਵੇਰੇ ਫੁੱਲ ਚੁਗਣੇ ਨੇ ਕਿਤੇ, ਪਹਿਲਾਂ ਹੀ ਨਾ ਮਤਲਬ ਕਿ ਤੁਸੀਂ ਸਾਰਾ ਲੈ ਜਿਓ।
ਹਾਂਜੀ ਹਾਂਜੀ ਤੇ ਤੁਸੀਂ ਭਾਈ ਸਾਹਿਬ ਕਦੇ ਦੇਖਿਆ ਕਿ ਕਿਸੇ ਨੇ ਜਦੋਂ ਇੱਦਾਂ ਫਿਊਨਰਲ ਹੋ ਰਿਹਾ ਤੇ ਲਾਸ਼ ਨੂੰ ਕੋਈ ਮੱਥੇ ਟੇਕੇ?
ਹੂੰ
ਦੇਖਿਆ ਕਦੇ?
ਮੱਥੇ ਵੀ ਟਿਕੇ ਆ ਉੱਥੇ, ਬਿਲਕੁਲ।
ਕਮਾਲ ਆ ਨਾ, ਆਪਾਂ ਨਹੀਂ ਤਾਂ ਮੱਥਾ ਤਾਂ ਇੱਕ ਜਗ੍ਹਾ ਹੀ ਟੇਕਦੇ ਆ, ਨਹੀਂ ਤਾਂ।
ਬਿਲਕੁਲ। ਹਾਂ ਜੀ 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 ਵਾਕਈ ਬੜਾ ਦਰਦਨਾਕ ਵਰਤਾਰਾ ਸੀ ਉਹ। ਜਿਹੜੀ ਮੈਂ ਤੁਹਾਨੂੰ ਗੱਲ ਕਰ ਰਿਹਾ, ਉਹ ਵੀ ਇੰਗਲੈਂਡ ਦੇ ਵਿੱਚ ਵੀ ਲਿਆਂਦੀ ਹੋਈ ਕਿਸੇ ਨੇ, ਉਹ ਵੀ ਲਿਆ ਕੇ ਰੱਖੀ ਹੋਈ। ਇਹੋ ਜਿਹੇ ਵੀ ਸਿੰਘ ਹੈਗੇ ਨੇ, ਹੈਨਾ?
Yeah.
ਸੋ ਇਹ ਵਾਕਈ ਇਹੋ ਜਿਹੇ ਵਰਤਾਰੇ ਕਦੀ ਕਦੀ ਹੁੰਦੇ ਨੇ ਸਾਡੇ ਦੇਖਣ ਦੇ ਵਿੱਚ, ਸਾਡੇ ਆਲੇ ਦੁਆਲੇ। ਆਪਾਂ ਤਾਂ ਇਹ ਫੀਲ ਕਰਦੇ ਹੁੰਦੇ ਆ ਵੀ ਅਸੀਂ ਇਹਨਾਂ ਲੋਕਾਂ ਦੇ ਨਾਲ ਕਿਤੇ ਨਾ ਕਿਤੇ ਕਲੋਜ਼ ਹੋਏ ਆ, ਮਤਲਬ ਕਿ ਕਿੱਡੀ ਵੱਡੀ ਗੱਲ ਹੈਗੀ ਆ ਵੀ ਇਹਨਾਂ ਦੇ ਨਾਲ ਵਿਚਰੇ ਆ ਕੁਛ, ਭਾਵੇਂ ਅੱਧਾ ਘੰਟਾ ਹੀ ਸਹੀ। ਸੋ ਮਤਲਬ ਕਿ ਇਹ ਉਹ ਮਹਾਨ ਰੂਹਾਂ ਜਿਹੜੀਆਂ ਮਤਲਬ ਕਿ ਇਤਿਹਾਸ ਬਣ ਗਈਆਂ, ਇਹਨਾਂ ਨੇ ਕਦੇ ਜਾਣਾ ਨਹੀਂ ਹੈਗਾ। ਭਾਵੇਂ ਰਹਿੰਦੀ ਦੁਨੀਆ ਤੱਕ ਆਪਾਂ ਗੱਲ ਕਰੀਏ, ਇਸ ਤਰੀਕੇ ਦੇ ਨਾਲ ਹੀ ਇਹਨਾਂ ਦੀਆਂ ਬਰਸੀਆਂ ਮਨਾਈਆਂ ਜਾਂਦੀਆਂ ਰਹਿਣਗੀਆਂ। ਪਰ ਕੱਲੀਆਂ ਬਰਸੀਆਂ ਨਹੀਂ, ਮੈਂ ਇਹ ਕਹਾਂਗਾ ਵੀ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲਣਾ ਹੈ ਤੇ ਖਾਸ ਤੌਰ ਦੇ ਉੱਤੇ ਪੜ੍ਹਨਾ ਲਿਖਣਾ, ਜੋ ਜਿੰਨੀ ਜਿਹੜੀ ਵਿਦਵਤਾ ਹੈਗੀ ਆ ਦੀਪ ਸਿੰਘ sidhu ਦੇ ਵਿੱਚ ਸੀ, ਉਸ ਤਰੀਕੇ ਦੇ ਬਣਨਾ ਇਹ ਬੜਾ ਜ਼ਰੂਰੀ ਹੈਗਾ, ਲਾਜ਼ਮੀ ਹੈਗਾ। ਨਸ਼ੇ ਤਿਆਗਣੇ ਕਿਵੇਂ, ਇਹ ਵੀ ਦੀਪ ਸਿੰਘ sidhu ਕੋਲੋਂ ਸਿੱਖਣਾ ਸਾਨੂੰ ਚਾਹੀਦਾ ਕਿ ਉਹ ਕਿਵੇਂ ਵਧੀਆ ਇੱਕ ਸਰੀਰ ਦਾ ਮਾਲਕ ਸੀ, ਵਧੀਆ ਇੱਕ ਡੀਲ ਡੋਲ ਕਹੀਏ, ਇੱਕ ਉਹਦਾ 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 ਗੱਲ ਕਰਨ ਦਾ ਸਟਾਈਲ, ਆਹ ਚੀਜ਼ਾਂ ਸਾਨੂੰ ਵੀ ਅਪਣਾਉਣੀਆਂ ਚਾਹੀਦੀਆਂ, ਫਿਰ ਫਾਇਦਾ ਹੈਗਾ। ਅਦਰਵਾਈਜ਼ ਮੱਥੇ ਟੇਕਣੇ, ਬਰਸੀਆਂ ਮਨਾਉਣੀਆਂ ਠੀਕ ਹੈ, ਪਰ ਸਾਰਾ ਕੰਪਲੀਟ ਨਹੀਂ ਹੁੰਦਾ।
ਭਾਈ ਸਾਹਿਬ ਜੀ, ਅ, ਦੀਪ ਨੇ ਆਪਦੇ ਹੁੰਦੇ ਹੀ ਕਿਹਾ ਸੀ, ਜਦੋਂ ਔਨ the run C, underground ਸੀ, ਕਹਿੰਦੇ ਅਸੀਂ ਬਸ ਬਰਸੀਆਂ ਮਨਾਉਣ ਜੋਗੇ ਹੀ ਰਹਿ ਗਏ ਆ।
ਹਾਂਜੀ।
ਫਿਰ ਕਹਿੰਦੇ ਉਹ ਤਸਵੀਰ ਤੇ ਐ ਫੋਟੋ ਫੋਟੋ ਟੰਗ ਦਿੰਨੇ ਆ, ਸੌਰੀ, ਫੁੱਲ ਫੁੱਲਾਂ ਦਾ ਹਾਰ ਪਾ ਦਿੰਨੇ ਆ ਫੋਟੋ ਤੇ। ਤੇ ਅ, ਬਈ ਐਕਚੁਅਲੀ ਹੁੰਦੇ ਤੇ ਜਦੋਂ ਚੱਲ ਰਿਹਾ ਕੰਮ, ਜਦੋਂ ਮੋਰਚਾ ਚੱਲ ਰਿਹਾ, ਮੂਵਮੈਂਟ ਚੱਲ ਰਹੀ ਆ, ਉਹਦੇ 'ਚ ਹਿੱਸਾ ਪਾਈਏ। ਤੇ ਅ, ਨਾਲੇ ਉਹਨੇ ਇਹ ਵੀ ਗੱਲ ਕਹੀ ਸੀਗੀ ਕਿ ਜਿੱਤ ਤੇ ਸ਼ਾਮਲ ਹੋਣਾ ਜ਼ਰੂਰੀ ਨਹੀਂਗਾ, ਪਰ ਜਦੋਂ ਐਕਚੁਅਲੀ ਸੇਵਾਵਾਂ ਚੱਲ ਰਹੀਆਂ, ਜਦੋਂ ਐਕਸ਼ਨ ਹੋ ਰਿਹਾ, ਉਦੋਂ ਵਿੱਚ ਅ, ਸ਼ਾਮਲ ਹੋਣਾ ਜ਼ਰੂਰੀ ਆ।
ਬਿਲਕੁਲ।
ਤੇ ਅ, ਸੰਗਤਾਂ ਨੂੰ ਅਸੀਂ ਵੀ ਅ, ਕਹਿਣਾ ਚਾਹਾਂਗੇ, ਹੁਣ ਪਤਾ ਨਹੀਂ ਇਹ ਵੀਡੀਓ ਸ਼ਾਇਦ ਲੇਟ ਹੋ ਜਾਵੇ ਕਿਉਂਕਿ ਅੱਜ ਲੇਟ ਹੋ ਗਿਆ ਟਾਈਮ, ਅੱਜ ਸੈਟਰਡੇ ਪੰਦਰਾਂ ਫੈਬਰੂਰੀ ਦੋ ਹਜ਼ਾਰ ਪੱਚੀ ਹੈ, ਪਰ ਕੱਲ੍ਹ ਦਾ ਦਿਨ ਇੱਥੇ ਗੁਰੂ ਨਾਨਕ ਗੁਰਦੁਆਰਾ ਸਮੈਦਿਕ ਦੀਪ ਦੀ ਯਾਦ ਵਿੱਚ ਜਿਹੜਾ ਵੀ ਸਾਡਾ ਅ, ਇੰਨਾ ਨੁਕਸਾਨ ਹੋ ਗਿਆ, ਉਹਦੇ ਜਾਣ ਨਾਲ ਵੋਇਡ ਰਹਿ ਗਿਆ, ਉਹ ਉਹਨਾਂ ਦੀ ਯਾਦ ਵਿੱਚ ਇੱਥੇ ਵੀ ਬਰਸੀ ਸਮਾਗਮ ਰੱਖਿਆ ਜਾ ਰਿਹਾ। ਸੋ ਸੰਗ ਸੰਗਤਾਂ ਹੁੰਮ ਹੁਮਾ ਕੇ ਪਹੁੰਚਣ। ਜੇ ਤੁਸੀਂ ਸੰਡੇ ਵੀ ਦੇਖੋ ਤਾਂ ਫੇਰ ਵੀ ਜ਼ਰੂਰ ਕੋਸ਼ਿਸ਼ ਕਰੋ, ਜਾਂ ਲਾਈਵ ਤੇ ਵੀ ਅ, ਪ੍ਰੋਗਰਾਮ ਚੱਲੇਗਾ। ਤੇ ਅ, ਇਹ ਬਰਸੀ ਮਨਾਉਣ ਵਾਲੀ ਗੱਲ ਨਹੀਂ ਗੀ, ਇਹ ਗੱਲ ਇਹ ਆ ਵੀ ਸਾਡਾ ਨੁਕਸਾਨ ਕਿੰਨਾ ਹੋਇਆ ਉਹਨੂੰ ਅਪਰੀਸ਼ੀਏਟ ਕਰੀਏ, ਤੇ ਉਹ ਉਹਨਾਂ ਸਿੰਘਾਂ ਸਿੰਘਣੀਆਂ ਤੋਂ ਜਿਹੜੇ ਪਿਛਲੇ ਵੀ ਆਪਣੇ ਕੁਰਬਾਨੀਆਂ ਦੇ ਗਏ, ਸ਼ਹੀਦ ਹੋ ਗਏ ਜਾਂ ਆਪਦਾ ਸਾਰਾ ਕੁਛ ਵਾਰ ਗਏ ਪੰਥ ਲਈ ਜਾਂ ਪੰਜਾਬ ਲਈ, ਜਾਂ ਜਿੱਦਾਂ ਦੀਪ ਵਰਗੇ ਵੀ ਜਿਹੜੇ, ਉਹਨਾਂ ਨੂੰ ਆਪਾਂ ਕੁਛ ਸਿੱਖੀਏ ਤੇ ਉਹਨਾਂ ਦੇ ਨਕਸ਼ੇ ਕਦਮ ਤੇ ਤੁਰਨ ਦੀ ਕੋਸ਼ਿਸ਼ ਕਰੀਏ, ਆਵਾਜ਼ ਚੱਕੀਏ। ਤੇ ਆਪਾਂ ਬਹੁਤ ਛੇਤੀ ਜਿੱਦਾਂ ਨਹੀਂ ਫੋਲ ਇਨ ਲਾਈਨ ਹੋ ਜਾਂਦੇ ਆ, ਜਿੱਦਾਂ ਆਪਾਂ ਬਾਹਰਲੀਆਂ ਕੰਟਰੀਆਂ 'ਚ ਰਹਿੰਦੇ ਆ ਵੀ ਜਿੱਦਾਂ ਗੋਰੇ ਕ- ਕੀ ਕਹਿੰਦੇ ਨੇ, ਜੈਸਾ ਦੇਸ ਵੈਸਾ ਭੇਸ, ਉਹ ਉਹ ਜਿਹੇ ਬਣ ਜਾਂਦੇ ਆ ਅਸੀਂ। ਅਸੀਂ ਕੋਸ਼ਿਸ਼ ਕਰੀਏ, ਦੇਖੋ ਉਹਨੇ ਵੀ ਬਣਾ ਲਿਆ ਸੀ ਜੈਸਾ ਦੇਸ ਵੈਸਾ ਭੇਸ, ਬੰਬਈ 'ਚ ਰਹਿੰਦਾ ਸੀ, ਵੱਡੀਆਂ ਵੱਡੀਆਂ ਗੱਡੀਆਂ, ਵੱਡੀਆਂ ਪ੍ਰਾਪਰਟੀਆਂ, ਸਾਰਾ ਕੁਝ ਛੱਡ ਕੇ ਆ ਗਿਆ ਨਾ। ਕਹਿੰਦਾ ਸੀ ਨਾ ਆਪਦੀਆਂ ਵੀਡੀਓ 'ਚ, ਮੈਂ ਛੱਡ ਕੇ ਆਇਆ ਸਾਰਾ ਕੁਝ ਪੰਜਾਬ ਲਈ, ਸਿੱਖੀ ਲਈ। ਤੇ ਅ, ਅਸੀਂ ਉਦੋਂ ਨਹੀਂ ਮੈਨੂੰ ਲੱਗਦਾ ਅਪਰੀਸ਼ੀਏਟ ਕੀਤਾ, ਪਰ ਹੁਣ ਤਾਂ ਅਸੀਂ ਅਪਰੀਸ਼ੀਏਟ ਕਰੀਏ ਵੀ ਅਸੀਂ ਵੀ ਇਹਨੂੰ ਗਾਂਹ ਕਿੱਦਾਂ ਲੈ ਕੇ ਜਾਣਾ।
ਬਹੁਤ ਧੰਨਵਾਦ ਭਾਈ ਸਾਹਿਬ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦਰਸ਼ਕੋ, ਅੱਜ ਦੀ ਇਹ ਸਾਡੀ ਪੇਸ਼ਕਸ਼ ਸੀ ਭਾਈ ਦੀਪ ਸਿੰਘ sidhu ਹੋਰਾਂ ਨੂੰ ਯਾਦ ਕਰਦਿਆਂ ਹੋਇਆਂ ਕੁਝ ਯਾਦਾਂ ਤਾਜ਼ੀਆਂ ਕਰਨੀਆਂ ਆਪਣੇ ਲਈ ਵੀ ਤੇ ਤੁਹਾਡੇ ਲਈ ਵੀ। ਸੋ ਆਸ ਕਰਦਾ ਹਾਂ ਅੱਜ ਦੀ ਗੱਲਬਾਤ ਤੁਹਾਨੂੰ ਚੰਗੀ ਲੱਗੀ ਹੋਏਗੀ। ਸੋ ਬਹੁਤ ਧੰਨਵਾਦ, ਮਿਲਦੇ ਹਾਂ ਕਿਸੇ ਹੋਰ ਪ੍ਰੋਗਰਾਮ ਦੇ ਵਿੱਚ। ਚੜ੍ਹਦੀ ਕਲਾ ਚ ਰਹੋ।